ਟਰੈਕਟਰ ਸਾਰੇ ਇੱਕ ਨੰਬਰ ਹੋਣਗੇ, ਉੱਚਾ ਮਾਡਲ ਹੋਣਗੇ, ਖੱਚ ਟਰੈਕਟਰ ਨਹੀਂ ਹੋਊਗਾ।
ਹਾਂਜੀ, ਠੀਕ ਹੈ ਜੀ।
ਅੱਜ ਖੜੇ ਨੇ ਪਿੱਛੇ, ਤੁਸੀਂ ਚੈੱਕ ਕਰ ਹੀ ਸਕਦੇ ਹੋ।
ਜਿਹੜੇ ਜਿਹੜੇ ਬਾਈ ਮੇਰੇ ਵੀਰ ਨਵਾਂ ਟਰੈਕਟਰ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਬਾਈ ਏਜੰਸੀ ਜਾਣ ਦੀ ਵੀ ਲੋੜ ਨਹੀਂ ਹੈਗੀ, ਇੱਥੇ ਆ ਜਾਓ ਬਾਬੇ ਵਾਲਿਆਂ ਦੇ।
ਲੋੜ ਨਹੀਂ ਬਾਈ। ਹਾਂ, ਏਜੰਸੀ ਨਾਲੋਂ ਵੀ ਸੋਹਣੇ ਟਰੈਕਟਰ ਹੋਣਗੇ ਯਾਰ। ਇਹ ਟਰੈਕਟਰ ਬਈ ਖੇਤੀ ਤੇ ਚੱਲਿਆ, ਜਿੰਨਾ ਕੁ ਚੱਲਿਆ ਮਾੜਾ ਮੋਟਾ ਚੱਲਿਆ ਯਾਰ, 450 ਘੰਟਾ, ਠੀਕ ਆ।
ਹਾਂ, ਘਾਟ ਕੋਈ ਨਹੀਂ ਹੈਗੀ।
ਘਾਟ ਕੋਈ ਨਹੀਂ ਬਈ, ਆ ਏਜੰਸੀ ਦੇ ਲਿਫਾਫੇ ਨੇ ਯਾਰ, ਸਾਡੇ ਨਹੀਂ ਹੈਗੇ।
ਅੱਛਾ ਜੀ, ਲੈ ਵੀ ਸੋਡੀ ਘਾਟ ਆ ਮਿੱਤਰੋ, ਆ ਜਾਓ ਤੇ ਲੈ ਜਾਓ।
ਲੈ ਜਾਓ। ਹਾਂ, ਸੰਭਾਈ ਚ ਚੱਲਿਆ ਹੋਇਆ ਬਈ, ਤਾਂ ਮੀਟਰ ਮੂਟਰ ਚੱਲਦੇ ਆ, ਨਹੀਂ ਤਾਂ 15 ਮਾਡਲ ਮੂਡਲਾਂ ਦੇ।
ਹਾਂ, 2200 ਘੰਟਾ ਚੱਲਿਆ ਹੋਇਆ।
ਕਿਉਂ ਇਹ ਚੱਲਿਆ ਖੇਤੀ ਤੇ, ਜ਼ਿਆਦਾਤਰ ਨਹੀਂ ਸੋਨਾਲੀਕਾ ਚੱਲਦਾ ਟਰਾਲੀ ਤੇ।
ਠੀਕ ਆ।
ਤੇ ਟਰੈਕਟਰ ਦੀ ਕੰਡੀਸ਼ਨ ਜੇ 100 ਚੋਂ 98% ਨਾ ਹੋਈ, ਵੀਡੀਓ ਦੇਖ ਕੇ ਜਿਹੜਾ ਆਊਗਾ ਤਾਂ ਸੇਲ ਆਪਦਾ ਆਇਓ, ਜਿੰਨਾ ਖਰਚਾ ਹੋਊ ਰਾਹ ਦਾ ਮੈਂ ਦਊਂ।
ਲਓ ਜੀ ਬਾਈ ਜੀ, ਅੱਜ ਪਹੁੰਚੇ ਹੋਇਆਂਗੇ ਆਪਾਂ ਬਈ ਹੰਡਿਆਏ ਦੇ ਵਿੱਚ Baba Tractor sale Purchase ਵਾਲਿਆਂ ਦੇ। ਗੱਲਬਾਤ ਕਰਦੇ ਆਂ ਤੇ ਵੀਰਾਂ ਕੋਲੇ ਬਾਈ ਜਿੰਨੇ ਵੀ ਟਰੈਕਟਰ ਹੈਗੇ ਨੇ ਸਾਰੇ ਹੋਣਗੇ ਜੀ ਪੰਜਾਬ ਨੰਬਰ। ਬਾਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ?
ਠੀਕ ਆ ਬਾਈ ਜੀ, ਬਹੁਤ ਵਧੀਆ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬਾਈ ਜੀ ਇਹ ਕੰਮ ਕਰਦੇ ਨੂੰ ਟਰੈਕਟਰਾਂ ਦਾ ਜੀ?
ਬਈ ਊਂ ਟਰੈਕਟਰਾਂ ਦਾ ਮੈਨੂੰ ਤਾਂ 4 ਕੁ ਸਾਲ ਹੋ ਗਏ, ਮੇਰੇ ਡੈਡੀ ਨੂੰ ਹੋ ਗਏ ਬਾਈ 25 ਸਾਲ।
ਠੀਕ ਹੈ ਜੀ, 25 ਸਾਲ ਹੋ ਗਏ।
ਹਾਂ, ਪੁਰਾਣਾ ਕੰਮ ਆ ਬਈ।
ਠੀਕ ਹੈ ਜੀ, ਪੁਰਾਣਾ ਕੰਮ ਆ ਜਾਣੇ ਕਿ।
ਤਲਵੰਡੀ ਪਹਿਲੀ ਮੰਡੀ ਮੇਰੇ ਡੈਡੀ ਨੇ ਲਾਈ ਸੀ, ਤੇ ਆਹ ਸ਼ੋਰੂਮ ਕਰੇ ਨੂੰ ਆਪਾਂ ਨੂੰ 4 ਸਾਲ ਹੋ ਗਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਟਰੈਕਟਰ ਹੁੰਦੇ ਨੇ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੇ ਹਰ ਵਕਤ 25 ਟਰੈਕਟਰ ਤਾਂ ਹਰ ਵਕਤ ਹੁੰਦੀ ਆ, 30 ਹੋਣ 35, ਇੰਨੇ ਟਰੈਕਟਰ ਹੁੰਦੇ ਆ।
ਠੀਕ ਹੈ ਜੀ,
ਟਰੈਕਟਰ ਸਾਰੇ ਇੱਕ ਨੰਬਰ ਹੋਣਗੇ, ਉੱਚਾ ਮਾਡਲ ਹੋਣਗੇ, ਖੱਚ ਟਰੈਕਟਰ ਨਹੀਂ ਹੋਊਗਾ।
ਹਾਂਜੀ, ਠੀਕ ਹੈ ਜੀ।
ਅੱਜ ਖੜੇ ਨੇ ਪਿੱਛੇ, ਤੁਸੀਂ ਚੈੱਕ ਕਰ ਹੀ ਸਕਦੇ ਹੋ ਬਾਕੀ।
ਲੈ ਵੀ ਸਾਰੇ ਦੇ ਸਾਰੇ ਟਰੈਕਟਰ ਹੋਣਗੇ ਬਾਈ ਨਵਿਆਂ ਵਰਗੇ, ਨਵਿਆਂ ਵਰਗੇ ਬਾਈ।
ਹਾਂ, ਨਵਿਆਂ ਵਰਗ ਜਮਾ,
ਜਿਹੜੇ ਜਿਹੜੇ ਬਾਈ ਮੇਰੇ ਵੀਰ ਨਵਾਂ ਟਰੈਕਟਰ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਬਾਈ ਏਜੰਸੀ ਜਾਣ ਦੀ ਵੀ ਲੋੜ ਨਹੀਂ ਹੈਗੀ, ਇੱਥੇ ਆ ਜਾਓ ਬਾਬੇ ਵਾਲਿਆਂ ਦੇ।
ਲੋੜ ਨਹੀਂ ਬਾਈ। ਹਾਂ, ਏਜੰਸੀ ਨਾਲੋਂ ਵੀ ਸੋਹਣੇ ਟਰੈਕਟਰ ਹੋਣਗੇ ਯਾਰ।
ਠੀਕ ਆ ਜੀ। ਰੇਟ ਕਿਵੇਂ ਰਹੂਗਾ ਜਾਂ ਰੇਟ?
ਰੇਟ ਵੀ ਜਾਇਜ਼ ਹੋਊਗਾ ਬਈ, ਐਂ ਨਹੀਂ ਵੀ ਉਹੀ ਮੰਗ ਲਾਂਗੇ ਮੂੰਹ ਚੱਕ ਕੇ।
ਹਾਂਜੀ,
ਜਿਹੇ ਜੀ ਕੰਡੀਸ਼ਨ ਹੋਊ ਟਰੈਕਟਰ ਦੀ, ਉਹੇ ਜਿਹਾ ਰੇਟ।
ਉਹੋ ਜਿਹਾ ਰੇਟ ਹੋਊਗਾ। ਲੈ ਵੀ ਮਿੱਤਰੋ, ਪਹਿਲੀ ਆਪਾਂ ਗੱਲਬਾਤ ਕਰ ਦਿਆਂਗੇ ਜੀ ਜੌਂਡੀਅਰ ਦੀ। ਦੱਸੋ ਬਾਈ ਇਹਦੇ ਬਾਰੇ ਜੀ।
ਹਾਂਜੀ ਬਈ, ਇਹ ਜੌਂਡੀਅਰ 5210 ਆ, 4 ਸਪੀਡਾਂ ਚ ਆ, ਫੁੱਲ ਟੌਪ ਮਾਡਲ ਹੈਗਾ, 2022 ਮਾਡਲ ਆ, ਨਾਲੇ ਫੁੱਲ ਟੌਪ ਆ, ਖੁੱਲਦਾ ਹਿੱਸਾ ਬਈ, ਰਿਵਰਸ ਪੀਟੀਓ ਆ, ਤੇ 450 ਘੰਟਾ ਚੱਲਿਆਗਾ ਆ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਹਾਂ,
ਚਾਰ ਸਪੀਡਾਂ ਚੈੱਕ ਕਰਾ ਦੇ ਬਾਈਆਂ ਨੂੰ ਕੰਡੀਸ਼ਨ ਤੁਸੀਂ।
ਠੀਕ ਹੈ ਜੀ। ਮਾਡਲ ਕਿੰਨਾ ਦੱਸਿਆ ਹੈਗਾ?
ਇਹ 2022 ਮਾਡਲ ਆ ਬਾਈ, ਕੰਡੀਸ਼ਨ ਦੇਖੋ ਤੁਸੀਂ, ਇਹ ਸੋਚ ਮੂੰਹ ਦੇਦਾ ਹੈਗਾ ਬਾਈ, ਠੀਕ ਆ।
ਠੀਕ ਹੈ ਜੀ, ਇਹ ਨਵਾਂ ਹੀ ਆ। ਸਹੀ ਗੱਲ ਆ ਬਈ ਮਿੱਤਰੋ, ਦੇਖ ਸਕਦੇ ਹੋਗੇ, ਯਾਨੀ ਕਿ ਬਈ ਤੁਹਾਨੂੰ ਨਵਾਂ ਲੈਣ ਦੀ ਲੋੜ ਨਹੀਂ ਹੈਗੀ।
ਲੋੜ ਨਹੀਂ। ਹਾਂ,
ਠੀਕ ਹੈ, ਕਿਉਂਕਿ ਬਈ ਚੱਲਿਆ ਵੀ ਸਾਰਾ 400 ਘੰਟਾ ਹੀ, 450 ਘੰਟਾ ਜੀ।
450 ਘੰਟਾ, 220 ਘੰਟਿਆਂ ਤੇ ਇਹਦੀ 19 ਤੇ ਸਰਵਿਸ ਹੋਈ ਵੀ ਆ।
ਠੀਕ ਹੈ ਜੀ।
ਦੇਖੋ ਮੂਹਰੇ ਦੱਸਿਆ ਪਿਆ ਵੀ ਆ ਬਾਈ ਏਜੰਸੀ ਨੇ ਫਿਲਟਰ ਤੇ।
ਅੱਛਾ ਜੀ,
ਇਹ ਅਸੀਂ ਨਹੀਂ, ਇਹ ਏਜੰਸੀ ਵਾਲਿਆਂ ਦਾ ਮਾਰਕਾ ਲਾਇਆ ਹੋਇਆ।
ਲੈ ਮਿੱਤਰੋ, ਪੱਕਾ ਹੀ ਮਾਰਕਾ।
ਹਾਂ ਬਾਈ, ਪੱਕਾ ਲਾ ਕੇ ਦਿੰਦੇ ਆ ਕੋਈ ਆ।
ਠੀਕ ਹੈ ਜੀ। ਹੋਰ ਕੋਈ ਟਰੈਕਟਰ ਬਾਰੇ ਜੀ?
ਇਹ ਟਰੈਕਟਰ ਬਈ ਖੇਤੀ ਤੇ ਚੱਲਿਆ, ਜਿੰਨਾ ਕੁ ਚੱਲਿਆ ਮਾੜਾ ਮੋਟਾ ਚੱਲਿਆ ਯਾਰ, 450 ਘੰਟਾ, ਠੀਕ ਆ।
ਹਾਂ,
ਤੇ ਆਹ ਟਰੈਕਟਰ ਦੇ ਮਗਰਾਟ ਮਗਰੂਟ ਤੁਸੀਂ ਚੈੱਕ ਕਰ ਲਓ, ਇੰਡੀਕੇਟਰਾਂ ਤੇ ਯਾਰ ਆਹ ਪਰਚੀਆਂ ਪਈਆਂ ਰਹਿੰਦੀਆਂ ਨੇ, ਆਏ ਨਹੀਂ ਹੈਗਾ ਵੀ ਉਹੀ ਆਪਾਂ ਕਹਿ ਦਈਏ।
ਪਰਚੀਆਂ ਹਾਲ ਤੱਕ ਰਹਿੰਦੀਆਂ ਨੇ।
ਰਿਮ ਦੇਖ ਲਾ ਬਈ, ਇੱਕ ਝਰੀਟ ਵੀ ਨਹੀਂ।
ਠੀਕ ਹੈ ਜੀ। ਨੰਬਰ ਹੈ ਕਿੱਥੇ ਦਾ ਇਹਦਾ ਜੀ?
ਇਹਦਾ ਬਈ ਪੰਜਾਬ ਨੰਬਰ ਆ, ਇਹਦਾ ਮੋਗੇ ਸਾਈਡ ਦਾ ਨੰਬਰ।
ਹਾਂਜੀ, ਮੋਗੇ ਸਾਈਡ ਦਾ ਨੰਬਰ ਹੈ ਜੀ।
ਹਾਂਜੀ,
ਠੀਕ ਹੈ ਜੀ। ਇਹ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਡਿਮਾਂਡ 7,95,000 ਆ ਬਾਈ।
ਲੈ ਵੀ 2022 ਮਾਡਲ ਆ, 7,95,000 ਰੁਪਏ ਡਿਮਾਂਡ ਆ। ਇਹ ਨਵਾਂ ਕਿੰਨੇ ਕੁ ਦਾ ਜੇ ਆਪਾਂ ਨਵੇਂ ਦੀ ਗੱਲਬਾਤ ਕਰੀਏ?
ਹਾਂਜੀ, ਇਹ ਨਵਾਂ ਹੈਗਾ ਬਈ, ਰੱਬ ਤੁਹਾਡਾ ਭਲਾ ਕਰੇ, 9 ਲੱਖ ਦਾ, 9 ਲੱਖ ਦਾ ਪਲੱਸ ਭਾਵੇਂ ਹੋਵੇ, 9 ਲੱਖ ਦਾ ਲਾਸਟ ਮਿਲ ਜਾਂਦਾ ਨਵਾਂ।
ਫਾਇਦਾ ਫਾਇਦਾ। ਠੀਕ ਹੈ ਜੀ। ਹਾਂ ਜੀ, ਠੀਕ ਆ।
ਹਾਂ, ਅਗਲਾ ਆ ਗਿਆ ਬਈ ਇਹ 56 20, 2023 ਮਾਡਲ ਆ ਬਈ, 2023।
ਅਗਲਾ ਜੀ ਇਹ। ਹਾਂਜੀ, 2023 ਮਾਡਲ ਆ ਜੀ।
ਹਾਂਜੀ, ਤੇ ਤੁਸੀਂ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ, ਮੂੰਹ ਇਹ ਚ ਵੀ ਦੀਂਦਾ।
ਠੀਕ ਹੈ ਜੀ।
ਤੁਹਾਨੂੰ ਕਿਹਾ ਸੀ ਨਾ ਇਹ ਨਵੇਂ ਟਰੈਕਟਰ ਹੋਣਗੇ ਜਿਹੜੇ ਆਉਣਗੇ, ਇੱਕ ਵੀ ਝਰੀਟ ਨਹੀਂ ਯਾਰ, ਝਰੀਟ ਛੱਡ ਐ ਤਿਣਕਾ ਵੀ ਨਹੀਂ ਹੈਗਾ ਜਿੱਥੋਂ ਰੰਗ ਲਿਆ ਹੋਵੇ।
ਜਮਾ ਨਵਾਂ ਬਈ ਇਹ ਤਾਂ ਦੇ। ਸਹੀ ਗੱਲ ਹੈ। ਚੱਲਿਆ ਕਿੰਨਾ ਹੋਇਆ ਜੀ ਇਹ?
ਇਹ 800 ਘੰਟਾ ਚੱਲਿਆ, ਏਜੰਸੀ ਰਿਕਾਰਡ ਚੱਲਿਆ ਹੋਇਆ, ਚੈੱਕ ਕਰਾ ਕੇ ਆ ਜਾਣ ਜਿੱਥੇ ਮਰਜੀ।
ਅੱਛਾ ਜੀ।
ਆ ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰ ਲਓ,
ਲੈ ਵੀ ਹਾਂ, ਵੱਡੇ ਟਾਇਰ ਨੇ ਬਾਈ 16 ਦੇ ਇਹੀ ਆਉਂਦਾ।
ਵੱਡੇ ਟਾਇਰ ਨੇ, ਇਹੀ ਆਉਂਦੇ ਆ ਬਾਈ, 16 9 30 ਦੇ ਆਉਂਦੇ ਆ ਇਹਦੇ, CRDI ਆ ਇਹ।
ਠੀਕ ਆ, ਠੀਕ ਆ ਜੀ।
ਤੇ ਆਹ ਦੇਖ ਲਓ ਬਾਈ ਲੈਂਕਾਂ ਲੂੰਕਾਂ ਯਾਰ, ਪੂਰਾ ਵਧੀਆ ਹੀ ਪਿਆ ਹਨਾ।
ਸਹੀ ਗੱਲ ਆ ਬਈ। ਲੈ ਵੀ 23 ਮਾਡਲ ਆ ਬਈ, 850 ਘੰਟਾ ਜੀ, 800 ਘੰਟਾ ਚੱਲਿਆ ਹੋਇਆ ਹੈਗਾ।
ਹੁੱਕ 800।
ਇਹ ਡਿਮਾਂਡ ਕਿੰਨੀ ਹੈ ਇਹਦੀ?
ਹਾਂਜੀ, ਇਹਦੀ ਡਿਮਾਂਡ ਹੈਗੀ ਆ ਗਈ 9,40,000 ਰੁਪਿਆ ਬਾਈ।
9,40,000 ਰੁਪਇਆ। ਠੀਕ ਆ, ਮਾਨਤਾਨ ਹੋ ਜੂਗਾ ਜੀ ਮੌਕੇ ਦੇ ਉੱਤੇ।
ਹਾਂਜੀ, ਮਾਣ ਤਾਣ ਹੋ ਜਾਊਗਾ ਬਾਈ, ਕਰ ਦਾਂਗੇ। 9,40,000 ਰੁਪਿਆ ਡਿਮਾਂਡ ਆ, 9,20,000 ਦਾ ਦੇ ਦਾਂਗੇ ਮੌਕੇ ਤੇ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਬਾਈ।
ਵੇਟ ਲੱਗੇ ਨੇ ਮੂਰੇ, ਚਾਰ ਪਲੇਟਾਂ ਦੇਖ ਲਓ 30-30 ਕਿਲੋ ਵਾਲੀਆਂ, ਮਗਰ ਇੱਕ ਇੱਕ ਪਲੇਟ ਆ ਬਾਈ 50 ਕਿਲੋ ਵਾਲੀ, ਇੱਧਰ ਵੀ ਇੱਕ ਆ 50 ਦੀ, ਉੱਧਰ ਵੀ ਆ।
ਠੀਕ ਹੈ, ਠੀਕ, ਸਹੀ ਗੱਲ ਆ ਬਈ, ਘਾਟ ਕੋਈ ਨਹੀਂ ਹੈਗੀ।
ਘਾਟ ਕੋਈ ਨਹੀਂ ਬਈ, ਆ ਏਜੰਸੀ ਦੇ ਲਿਫਾਫੇ ਨੇ ਯਾਰ, ਸਾਡੇ ਨਹੀਂ ਹੈਗੇ,
ਅੱਛਾ ਜੀ। ਲੈ ਵੀ ਸੋਡੀ ਘਾਟ ਆ ਮਿੱਤਰੋ, ਆ ਜਾਓ ਤੇ ਲੈ ਜਾਓ।
ਲੈ ਜਾਓ।
ਹਾਂ, ਤੇ ਅਗਲਾ ਬਈ ਸਵਰਾਜ ਆ ਗਿਆ ਜੀ, ਦੱਸੋ ਇਹਦੇ ਬਾਰੇ ਜੀ।
ਹਾਂ ਹਾਂਜੀ, ਇਹ ਬਈ 855 2018 ਮਾਡਲ ਆ, ਚੈੱਕ ਕਰੋ ਕੰਡੀਸ਼ਨ, ਸੋ ਜਮਾ ਬ੍ਰਾਂਡ ਨਿਊ ਪਈ ਆ, ਸਾਰਾ ਟਰੈਕਟਰ ਹੀ ਬ੍ਰਾਂਡ ਨਿਊ ਆ, ਨਾਲ ਦੇ ਟਾਇਰ ਆ, 1300 ਘੰਟਾ ਚੱਲਿਆ ਹੋਇਆ ਬਾਈ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਆ ਬਈ। ਸਿਰਫ
ਹਾਂ, ਬਬਲੂ ਕਲਸੀ ਦਾ ਧੱਕੇ ਵਾਲਾ ਬੰਪਰ ਲੱਗਿਆ, ਛਤਰੀ ਵੀ ਉਹਦੀ ਆ।
ਹਾਂਜੀ ਬ੍ਰਾਂਡ ਆ ਜਾਣੀ ਕਿ ਸਾਰਾ ਕੁਝ ਲੱਗਿਆ ਹੋਇਆ।
ਹਾਂ, ਆਹ ਸੀਟ ਕਵਰ ਪੂਰਾ ਨਵਾਂ ਪਾ ਕੇ ਦਿੱਤਾ ਹੋਇਆ,
ਲੈ ਮਿੱਤਰੋ ਦੇਖ ਸਕਦੇ ਹੋ ਬਈ, A1 ਕੰਡੀਸ਼ਨ ਆ ਬਈ, ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਆ। ਹਾਂ, ਰਿਮ ਰੁਮ ਦੇਖੋ ਬਾਈ ਕਿੰਨੇ ਚੰਗੇ ਪਏ ਆ ਯਾਰ, ਹਨਾ?
ਸਹੀ ਗੱਲ ਆ ਬਈ।
ਨਹੀਂ ਅਗਲਾ ਜੱਦ ਮਾਰ ਦਿੰਦਾ 2000।
ਹਾਂ, ਇਹ ਟਾਇਰ ਕਿੰਨੇ ਕੁ ਹੋਣਗੇ ਇਹਦੇ?
ਟਾਇਰ ਬਈ ਇਹਦੇ ਹੈਗੇ ਆਗੇ 85 ਪੈਸੇ।
ਠੀਕ ਆ।
ਹਾਂ, ਇਹਦੀ ਡਿਮਾਂਡ ਹੈਗੀ ਆ 5,90,000 ਰੁਪਈਆ।
ਇਹ ਡਿਮਾਂਡ ਕਿੰਨੀ ਆ ਬਈ ਇਹਦੀ? 5,90,000 ਰੁਪਇਆ ਬਈ, ਬਾਕੀ ਮੌਕੇ ਤੇ ਮਾਨਤਾਨ ਬਾਈ ਕਰਕੇ ਭੇਜੂਗਾ।
ਹਾਂ ਜੀ, ਮਾਨਤਾਨ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਮਾਨਤਾਨ ਫੁੱਲ ਕਰਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਆ ਜੀ।
ਹਾਂਜੀ,
ਅਗਲਾ ਜੀ ਝੋਟਾ ਟਰੈਕਟਰ।
ਅਗਲਾ ਆ ਗਿਆ ਬਾਈ 56 20 ਨਾਨ CRDI 4x4, ਠੀਕ ਆ।
ਹਾਂਜੀ, 4 ਲੈ ਵੀ 4x4 ਆ ਗਿਆ ਮਿੱਤਰੋ, ਦੇਖ ਸਕਦੇ ਹੋ। ਇਹ ਕਿੰਨਾ ਮਾਡਲ ਆ ਗਿਆ ਜੀ?
ਇਹ ਬਈ 2022 ਮਾਡਲ ਆ।
ਲੈ ਵੀ 2022 ਮਾਡਲ ਆ ਬਾਈ, ਜਮਾ ਹੀ ਨਵਾਂ, ਹਾਰ ਪਹਿਲੀ ਪਾਤਾ ਹਾਰ।
ਹਾਰ ਪਿਆ ਪਿਆ, ਹਾਰ ਪਿਆ ਪਿਆ, ਜਮਾ ਨਵਾਂ ਬਈ। ਇਹ ਆ ਚੈੱਕ ਕਰ ਤੂੰ, ਇਹ ਤੇ ਵੀ ਕੋਈ ਝਰੀਟ ਨਹੀਂ, ਮੂੰਹ ਸ਼ੋ ਚ ਵੀ ਦਿੰਦਾ ਉਹ।
ਸਹੀ ਗੱਲ।
ਇੱਧਰ ਦੀ ਆ ਕੇ ਬੱਬੂ ਦਿਖਾ ਦੇ ਚਾਹੀਦੀ।
ਲੈ ਵੀ ਬੱਬੂ ਦਿਖਾ ਦੇ ਇੱਧਰ ਦੀ ਆ ਕੇ ਬਈ, ਦੇਖ ਸਕਦੇ ਹੋ ਹਜੇ ਲਫਾਫੇ ਉਤਰੇ ਨਹੀਂ ਹੈਗੇ ਬਈ, ਏਜੰਸੀ ਵਾਲੀ ਆ ਬਈ, ਤੁਸੀਂ ਤਾਰੋਗੇ ਜੇ ਲੋੜ ਪਈ ਤਾਰ।
ਉਤਰੇ ਨਹੀਂ, ਏਜੰਸੀ ਵਾਲੇ ਆ ਬਈ। ਹਾਂ ਹਾਂ, ਉਹੀ ਤਾਰਨਗੇ ਜਿਹੜੇ ਆਉਣਗੇ।
ਹਾਂ,
ਹਾਂ, ਇਹ 4 ਵੀਲ ਆ ਬਈ, ਹਿੱਸਾ ਹੁੱਸਾ ਦੇ ਪਿਆ ਨਾ ਜਮਾ ਰੀਜਨਲ ਆ, ਨਾਲੇ ਆਏ ਨਹੀਂ ਹੈਗਾ ਵੀ ਰੰਗ ਹੋਇਆ ਗਿਆ।
ਫੋਰ ਵੀਲ ਆ, ਸਹੀ ਗੱਲ ਹੈ। ਹਾਂ, ਇਹ ਡਿਮਾਂਡ ਕਿੰਨੀ ਹੈ ਇਹਦੀ?
ਹਾਂਜੀ, ਇਹਦੀ ਹੈਗੀ ਆ ਬਈ 12,98,000 ਰੁਪਇਆ ਡਿਮਾਂਡ।
ਠੀਕ ਹੈ ਜੀ।
ਹਾਂਜੀ, ਲੋਨ ਹੋ ਜੂ ਬਈ।
ਇਹ ਲੋਨ ਹੋ ਜੂ ਬਾਈ? ਕਿੰਨਾ ਹੋ ਜੂ ਲੋਨ ਜੀ? ਕਿੰਨੇ ਪਰਸੈਂਟ ਤੱਕ ਇਹਦੇ ਲੋਨ ਹੋ ਸਕਦਾ?
ਇਹ ਬਈ ਲੋਨ ਇਹ ਤੇ ਕਰਦੇ ਹੁੰਦੇ ਆ ਕਿ ਜਿੰਨੀ ਮੰਨ ਲੈ ਇਹਦੀ ਕੀਮਤ ਹੁੰਦੀ ਆ ਏਜੰਸੀ 'ਚ, 75% ਲੋਨ ਹੁੰਦਾ।
ਹਾਂਜੀ,
ਹਾਂ, ਕੀਮਤ ਦੇ ਹਿਸਾਬ ਨਾਲ।
75% ਹੋ ਜੂਗਾ। ਲੈ ਵੀ 25% ਲਿਆਓ ਤੇ ਟਰੈਕਟਰ ਲੈ ਜਾਓ ਨਾ।
ਲੈ ਜਾਓ।
ਅਗਲਾ ਜੀ
ਅਗਲਾ ਹੈਗਾ ਬਈ 963, 2021 ਮਾਡਲ ਆ ਬਈ, ਨਾਲ ਦੇ ਟਾਇਰ ਨੇ, 1200 ਪਤਾ ਨਹੀਂ 1300 ਘੰਟਾ ਚੱਲਿਆ ਪਿਆ, ਮੇਰੇ ਹਿਸਾਬ ਨਾਲ ਤਾਂ 1000 ਘੰਟਾ ਚੱਲਿਆ ਹੋਇਆ ਬਈ ਇਹ।
963। ਹਾਂਜੀ, ਠੀਕ ਹੈ ਜੀ। ਇਹ ਵੀ ਨਵੇਂ ਵਰਗਾ ਹੀ ਆ, ਚੱਲਿਆ ਕੁਛ ਨਹੀਂ।
ਠੀਕ ਆ, ਜਮਾਂ ਹੀ ਨਵਾਂ ਵਰਗਾ, ਨਾਲ ਦੇ ਟਾਇਰ ਆ ਬਈ। ਚੈੱਕ ਕਰ ਲਾ, ਪੰਪ ਪੁੰਪ ਚੈੱਕ ਕਰਾ ਦੇ ਯਾਰ।
ਕੰਡੀਸ਼ਨ ਦਿਖਾ ਦੇ ਬਈ।
ਆ ਸੈਲਫ ਦੇਖ ਲਾ ਬਈ ਕਿੰਨੀ ਸਾਫ ਪਈ ਆ।
ਸਹੀ ਗੱਲ ਹੈ ਵੀ ਸਾਰਾ ਕੁਝ।
ਠੀਕ ਆ, ਆਈ ਨਹੀਂ ਹੈਗਾ ਵੀ ਉਹੀ ਹੈਗਾ ਖੱਚ ਜੇ ਟਰੈਕਟਰ ਆਪਾਂ ਰੱਖਦੇ ਨੀ।
ਲੈ ਵੀ ਦੇਖ ਸਕਦੇ ਹੋ ਬਈ, ਖੁੱਲਾ ਪਲੇਟਫਾਰਮ ਆ।
ਖੁੱਲਾ ਪਲੇਟਫਾਰਮ ਆ, 3 ਸਪੀਡ ਆ। ਆ ਮਾੜਾ ਪਿੱਛੇ ਆ ਕੇ ਬੱਬੂ ਦਿਖਾ ਦੇ, ਸਭ ਤੋਂ ਵੱਡਾ ਪੀਟੀਓ ਗੇਅਰ ਆਉਂਦਾ 963 ਦੇ।
ਇਹਦੇ ਵਿੱਚ।
ਹਾਂ ਬਈ, ਆਹ ਦੇਖ ਲਾ, ਬੱਠਲ ਜਿੱਡਾ ਤਾਂ ਪੀਟੀਓ ਗੇਅਰ ਹੀ ਆ।
ਅੱਛਾ, ਸਹੀ ਗੱਲ ਆ ਬਈ, ਦੇਖ ਸਕਦੇ ਹੋ। ਟਾਇਰ ਕਿੰਨੇ ਕਿੰਨੇ ਬਈ ਇਹਦੇ ਵਿੱਚ?
ਟਾਇਰ ਇਹਦੇ ਹੈਗੇ ਆ ਬਈ 85 ਪੈਸੇ ਸਾਰੇ।
85 ਪੈਸੇ ਟਾਇਰ ਆ ਗਏ।
ਹਾਂ ਜੀ,
ਪੰਜਾਬ ਨੰਬਰ ਇਹ ਹੋਏ ਵੀ?
ਪੰਜਾਬ, ਸਾਰਾ ਪੰਜਾਬ ਨੰਬਰ ਹੀ ਹੁੰਦੇ ਆ ਬਈ ਟਰੈਕਟਰ ਆਪਣੇ ਕੋਲੇ।
ਲੈ ਵੀ ਸਾਰੇ ਪੰਜਾਬ ਨੰਬਰ ਨੇ। ਇਹ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ 6,75,000 ਰੁਪਈਆ ਡਿਮਾਂਡ ਆ ਬਈ, ਮੌਕੇ ਤੇ ਦੇ ਦਾਂਗੇ 6,60,000 ਦਾ, ਲੋਨ ਹੋ ਜਾਊਗਾ।
ਹਾਂ, ਠੀਕ ਆ ਜੀ, ਲੋਨ ਹੋ ਜਾਊਗਾ। ਹਾਂ, ਸਿਬਲ ਦੇਖ ਕੇ।
ਸਿਬਲ ਸਹੀ ਚਾਹੀਦਾ ਬਈ, ਲੋਨ ਅਸੀਂ ਕਰਾਵਾਂਗੇ।
ਹਾਂ, ਠੀਕ ਆ ਜੀ।
ਹਾਂਜੀ, ਇਹ ਵਿਕਿਆ ਹੋਇਆ ਬਈ, ਇਹ ਸੋਲਡ ਆਊਟ ਆ।
ਇਹ ਮੈਸੀ ਲੈ ਵੀ ਸੇਲ ਹੋ ਗਿਆ। ਇਹ ਆ ਗਿਆ ਜੀ, ਇਹ 20 ਮਾਡਲ ਆ ਗਿਆ ਅੱਗੇ।
ਹਾਂ ਹਾਂ ਜੀ, ਇਹ 963 20 ਮਾਡਲ ਆਈ, ਪਹਿਲਾਂ ਵਾਲਾ 21 ਸੀ।
ਠੀਕ ਆ ਜੀ, ਬੰਪਰ ਲੱਗਿਆ ਹੋਇਆ।
ਧੱਕੇ ਵਾਲਾ ਇਹਦੇ ਬੰਪਰ ਲੱਗਿਆਗਾ। ਕੰਡੀਸ਼ਨ ਇਹਦੀ ਵੀ ਚੈੱਕ ਕਰਾ ਦਿਓ, ਇਹ ਵੀ ਫੁੱਲ ਬ੍ਰੈਂਡ ਨਿਊ ਹੀ ਪਿਆ ਬਾਈ, ਚੈੱਕ ਕਰ ਸਕਦੇ ਹੋ।
ਠੀਕ ਹੈ ਜੀ,
ਉਹੀ ਕਹਿਣ ਵੀ ਇਹਦਾ ਵੀ ਸਭ ਤੋਂ ਵੱਧ ਕਾਮਯਾਬ ਹੋਇਆ ਬਈ ਇਹ ਪੀਟੀਓ, ਕਿਸੇ ਵੀ ਮਸ਼ੀਨੀ ਤੌਰ ਤੇ ਲਾਉਣੇ ਆ ਜੀ।
ਲੋੜ ਹੀ ਨਹੀਂ ਕਹਿਣ ਦੀ। ਸਹੀ ਗੱਲ, ਸਹੀ ਗੱਲ ਹੈ ਜੀ। ਇਹ ਟਾਇਰ ਟੂਰ ਕਿੰਨੇ ਕਿੰਨੇ ਦੇ?
ਟਾਇਰ ਬਈ ਇਹਦੇ ਹੈਗੇ ਆਗੇ 85 ਤੋਂ 90 ਪੈਸੇ।
85 90 ਪੈਸੇ ਹੈਗੇ ਨਾ ਟਾਇਰ।
ਹਾਂ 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 ਬਈ, ਕੱਪੜੇ ਵਾਲੀ ਛਤਰੀ ਇਹਦੀ ਆ ਬਈ, ਇਹ ਇਹਦੀ ਆ, ਨਾਲ ਹੀ ਰੱਖੀ ਹੋਈ ਆ।
ਠੀਕ ਹੈ। ਛਾਤਰੀ ਮਿਲ ਜੂ ਇਹਦੇ ਨਾਲ? ਆ ਇਸੇ ਦੀ ਹੈਗੀ ਜਿਹੜੀ ਆਪਾਂ ਲੈ ਵੀ ਛਾਤਰੀ ਨਾਲ। ਠੀਕ ਹੈ ਜੀ। ਇਹ ਡਿਮਾਂਡ ਕਿੰਨੀ ਹੈ ਇਹਦੀ ਫਿਰ?
ਹਾਂਜੀ, ਇਹਦੀ ਡਿਮਾਂਡ 6,80,000 ਰੁਪਈਆ ਬਈ,
ਲੈ ਵੀ 6,80,000 ਰੁਪਏ ਡਿਮਾਂਡ ਆ ਗਈ ਤੇ ਮੌਕੇ ਤੇ ਬਈ ਮਾਨਤਾਨ ਬਈ ਕਰਕੇ ਦੋ ਕਰਨਗੇ।
ਹਨਾ, ਕਰਕੇ ਦਊਂਗਾ ਬਈ।
ਇਹ ਜੀ ਸੋਨਾਲੀਕਾ DI
ਇਹ ਬਈ 2015 model ਆ ਸੋਨਾਲੀਕਾ ਬਈ, 750 ਦਾ RX ਆ, 2200 ਘੰਟਾ ਚੱਲਿਆ ਪਿਆ ਬਈ, ਐ ਨਹੀਂ ਮੀਟਰ ਹਲੇ ਵੀ ਚੱਲਦਾ ਇਹਦਾ।
15 ਮਾਡਲ ਹੀ। ਹਾਂਜੀ, ਠੀਕ ਹੈ ਜੀ।
ਠੀਕ ਆ, ਚੈੱਕ ਕਰ ਸਕਦੇ ਹੋ, ਮਗਰਾਟ ਮਗਰੂਟ ਨਾਲ ਦੇ ਆ, ਕਿਤੇ ਕੋਈ ਪੇਂਟ ਨਹੀਂ ਯਾਰ।
ਠੀਕ ਹੈ, ਰੰਗ ਤਾਂ ਨਹੀਂ ਹੋਇਆ ਕਿਤੇ ਵੀ ਨਾ?
ਚਾਹੇ ਵਿੱਚੋਂ ਦਿਖਾ ਦੇ ਨਾ, ਸੋ ਮਗਰਾਟ ਰਿਮ ਇਹਨਾਂ ਨੇ।
ਲੈ ਵੀ ਵਿੱਚੋਂ ਦਾ।
ਠੀਕ ਹੈ ਜੀ।
ਹਾਂ ਜੀ, ਦੇਖ ਲਓ।
ਲੈ ਮਿੱਤਰੋ, ਦੇਖ ਸਕਦੇ ਹੋ, ਜਮੀ ਓਰੀਜਨਲ ਟਰੈਕਟਰ ਆ ਬਈ।
ਹਾਂ ਬਈ, ਜਮਾ।
ਕਿੰਨਾ ਚੱਲਿਆ ਦੱਸਿਆ ਹੈ?
ਇਹ 2200 ਘੰਟਾ ਚੱਲਿਆ ਬਈ, 2015 ਮਾਡਲ ਆ।
2200 ਚੱਲੇਗਾ, 2200 ਘੰਟਾ ਚੱਲਿਆ ਹੋਇਆ।
ਸੰਭਾਈ ਚ ਚੱਲਿਆ ਹੋਇਆ ਬਈ, ਤਾਂ ਮੀਟਰ ਮੂਟਰ ਚੱਲਦੇ ਆ, ਨਹੀਂ ਤਾਂ 15 ਮਾਡਲ ਮੋਡਲਾਂ ਦੇ। ਕਿਉਂ ਇਹ ਚੱਲਿਆ ਖੇਤੀ ਤੇ ਜ਼ਿਆਦਾਤਰ, ਨਹੀਂ ਸੋਨਾਲੀਕਾ ਚੱਲਦਾ ਟਰਾਲੀ ਤੇ।
ਠੀਕ ਹੈ, ਸਹੀ ਗੱਲ ਹੈ,
ਜਿਹੜਾ ਟਰਾਲੀ ਵਾਲਾ ਹੁੰਦਾ ਉਹਦੇ ਮੀਟਰ ਮੂਟਰ ਕੁਛ ਨਹੀਂ ਚੱਲਦੇ। ਇਹ ਖੇਤੀ ਤੇ ਚੰਗੇ ਯਾਰ ਕਿਸਾਨ ਤੋਂ ਲਿਆਂਦਾ ਹੋਇਆ ਬਾਈ, ਜ਼ਿਮੀਂਦਾਰ ਘਰੋਂ, ਤਾਂ ਇਹਨੀ ਧੱਕਾ ਨਹੀਂ ਵਾ।
ਸਹੀ ਗੱਲ ਹੈ। ਠੀਕ ਆ, ਧੱਕਾ ਨਹੀਂ ਹੋਇਆ ਹੋਇਆ ਜ਼ਿਆਦਾ। ਹਾਂ,
5 ਕਿੱਲਿਆਂ ਦੀ ਖੇਤੀ ਤੇ ਚੱਲਿਆ ਸਰ।
ਠੀਕ ਹੈ।
ਹਾਂਜੀ, ਇਹਦੀ ਡਿਮਾਂਡ 4,15,000 ਰੁਪਈਆ ਬਾਈ।
ਕੀ ਡਿਮਾਂਡ ਹੈ ਇਹਦੀ? ਬਾਕੀ ਮਾਨਤਾਨ ਕਰ ਦੇਣਗੇ ਬਾਈ ਨਾ।
ਹਾਂ, ਮਾਣ ਤਾਣ ਜ਼ਰੂਰ ਕਰਾਂਗੇ।
ਲੈ ਵੀ ਰੇਟ ਜਾਇਜ਼ ਹੋਣਗੇ ਆਪਣੇ ਸਾਰਿਆਂ ਦਾ।
ਜਾਇਜ਼ ਬਾਈ ਜਾਇਜ਼, ਜਿਹੜੀ ਹਿਸਾਬ ਦੀ ਟਰੈਕਟਰ ਦੀ ਕੰਡੀਸ਼ਨ ਹੋਊ ਉਸ ਹਿਸਾਬ ਦੀ, ਜੇ ਕਿਸੇ ਨੇ ਕਹਿਤਾ ਆਪਣਾ ਰੇਟ ਵੱਧਦਾ ਤਾਂ ਜਿੰਨਾ ਰੇਟ ਬਾਹਰ ਹੋਊ ਉਨੇ ਦਾ ਦੇ ਦਾਂਗੇ, ਪਰ ਟਰੈਕਟਰ ਉਹਦੇ ਨਾਲ ਦਾ ਹੋਵੇ, ਉਨੀ ਕੰਡੀਸ਼ਨ ਦਾ।
ਹਾਂਜੀ। ਲੈ ਵੀ ਦੇਖ ਸਕਦੇ ਟਰੈਕਟਰ ਨਾਲ ਦਾ ਹੋਵੇ, ਸਹੀ ਗੱਲ ਆ ਬਈ, ਕਿਉਂਕਿ ਬਈ ਮਾਡਲ ਇੱਕੋ ਜਿਹੇ ਹੁੰਦੇ ਨੇ ਪਰ ਕੰਡੀਸ਼ਨ ਵੱਖਰੀ ਵੱਖਰੀ ਹੁੰਦੀ ਆ।
ਹਾਂ, ਹੁਣ ਤੱਕ ਵੀ ਨਵੇਂ ਕੰਡੀਸ਼ਨ ਹੁੰਦਾ ਬਈ। ਕਈ ਬਾਈ ਮਾਡਲ ਟਰੈਕਟਰ ਆ ਵੀ ਇਹੋ ਜਿਹੀ ਕੰਡੀਸ਼ਨ ਦੇ ਹੁੰਦੇ ਆ ਹਨਾ, ਚੈੱਕ ਕਰ ਲਓ।
ਹਾਂ ਜੀ, ਹਾਂ
ਤੇ ਆਹ ਬਾਈ ਮਾਡਲ ਚੈੱਕ ਕਰ ਲਓ, ਸਾਰੇ ਨਵੇਂ ਹੀ ਦਿਖਾਏ ਨੇ ਪਿੱਛੇ।
ਹਾਂ, ਨਵੇਂ ਆ, ਇਹ ਵੀ ਨਵਾਂ ਹੈ।
ਤੂੰ ਆ ਵੀ ਦੇਖ ਲੈ, ਇਹ ਵੀ ਜਮਾ ਬ੍ਰਾਂਡ ਨਿਊ ਆ, ਇਹ ਚ ਵੀ ਮੂੰਹ ਦੀਂਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਬਈ ਸੋਨਾਲੀਕਾ 2022 ਮਾਡਲ ਆ, 750 ਗਾ RX ਹੈ, 2 ਸਪੀਡ ਆ, 3 ਸਪੀਡ ਨਹੀਂ ਹੈਗਾ।
ਠੀਕ ਹੈ ਜੀ। 2 ਸਪੀਡ ਆ ਇਹ।
ਹਾਂ, ਤੇ ਸਾਰਾ ਰੇਨ ਵਾਲਾ ਟਰੈਕਟਰ ਦੀ ਬਾਡੀ ਦੇਖ ਬਾਈ, ਬਾਡੀ ਵੀ ਚਮਕਦੀ ਯਾਰ, ਵੀ ਚੀਜ਼ ਆ ਕੋਈ ਹਨਾ।
ਠੀਕ ਹੈ। ਲੈ ਵੀ ਦਿਖਾ, ਬਾਡੀ ਦੱਸਦੀ ਆ ਬਈ ਹਨਾ, ਦੇਖ ਸਕਦੇ ਹੋ। ਸੁੱਕਾ ਪਿਆ ਜਮਾ, ਤੇਲ ਦੀ ਬੂੰਦ ਵੀ ਨਹੀਂ ਕਿਤੇ ਨਾ।
ਸੁੱਕਾ, ਤੇਲ ਦੀ ਵੀ ਬੂੰਦ ਨਾਲ ਹੀ ਚਮਕ ਬਈ, ਦੇਗੀ ਲੋਹੇ ਤੇ ਚਮਕ ਰਹਿੰਦੀ ਨਹੀਂ ਹੁੰਦੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਇਹ 550 ਘੰਟਾ ਚੱਲਿਆ, 549 ਘੰਟੇ ਚੱਲਿਆ ਇਹ ਤਾਂ ਓਨਲੀ।
ਓਨਲੀ। ਲੈ ਵੀ 22 ਮਾਡਲ ਹੈਗਾ, 550 ਘੰਟੇ ਚੱਲਿਆ ਹੋਇਆ ਹੈਗਾ। ਕਿੰਨੀ ਡਿਮਾਂਡ ਕਿੰਨੀ ਇਹਦੀ?
ਇਹਦੀ ਡਿਮਾਂਡ ਹੈਗੀ 5,98,000 ਰੁਪਈਆ।
ਲੈ ਵੀ 5,98,000 ਰੁਪਏ ਹੈਗੀ।
ਆਹ ਦੇਖ ਲੈ, ਇਹਦੇ ਨਾਲੋਂ ਪਹਿਲਾਂ ਹੀ ਡਿਸਕਾਊਂਟ ਕਰਤਾ ਬਈ ਇਹ ਤੇ 6 ਦਾ।
ਹੋ ਜੂ ਕਿੰਨੇ ਦਾ ਫੇਰ ਵੀ ਮੌਕੇ ਤੇ?
ਮੌਕੇ ਯਾਰ, ਮੌਕੇ ਤੇ ਆਪਾਂ ਇਹਦੀ 5,98,000 ਡਿਮਾਂਡ ਆ, 580 ਦਾ ਦੇ ਦਾਂਗੇ।
ਲੈ ਆ ਜਾਓ ਬਈ ਅੱਗੇ। ਅੱਗੇ ਜੀ।
ਇਹ ਆ ਗਿਆ ਬਈ ਅਰਜਨ ਅਲਟਰਾ 605 ਆ, 2 ਸਪੀਡ ਆ, 2019 ਮਾਡਲ ਆ।
ਅਰਜਨ। ਠੀਕ ਹੈ ਜੀ।
ਟਰੈਕਟਰ ਦੀ ਕੰਡੀਸ਼ਨ ਦੇਖ ਬਈ, ਸ਼ੋਅ ਦਿਖਾ ਇਹਦੀ ਵੀ।
ਸਹੀ ਗੱਲ ਹੈ ਬਈ।
ਨਹੀਂ ਅਰਜਨ ਬਈ ਟਰਾਲੀ ਤੇ ਚੱਲਦੇ ਨੇ, ਖੇਤੀ ਤੇ ਚੱਲਿਆ ਪਿਆ।
ਖੇਤੀ ਵਾਲਾ ਟਰੈਕਟਰ ਹੈਗਾ।
ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਵੱਡੇ ਪਾਏ ਵੇ ਆ।
ਵੱਡੇ ਪਾਏ, ਜਹਾਜ਼ੀ ਟਾਇਰ ਪਾਏ ਹੋਏ ਨੇ।
ਹਾਂ, ਜਹਾਜੀ ਟਾਇਰ ਕਹਿੰਦੇ ਆ ਜਿਨ੍ਹਾਂ ਨੂੰ।
ਇਹ ਚੱਲਿਆ ਕਿੰਨਾ ਹੋਇਆ ਇਹ?
ਇਹ ਬਈ ਚੱਲਿਆ 13 1200 ਘੰਟਾ ਚੱਲਿਆ ਹੋਇਆ ਬਈ।
1200 ਘੰਟਾ। ਠੀਕ ਹੈ ਜੀ।
ਤੇ ਬਾਕੀ ਬਈ ਇਹ ਸੰਭਿਆ ਹੋਇਆ ਟਰੈਕਟਰ ਆਗਾ, ਐ ਨਹੀਂ ਹੈਗਾ ਵੀ ਉਹੀ ਆ, ਜੂ ਲੱਗੀ ਵੀ ਆ, ਠੀਕ ਆ,
ਸਤਰੀ
ਛਤਰੀ ਨਹੀਂ ਹੈਗੀ, ਇਹ ਆਈ ਆ ਬਈ, ਉਹ ਜੂ ਲੱਗੀ ਵੀ ਨਾ, ਇਹ ਟਰੈਕਟਰ ਦੀ ਲੁੱਕ ਹੀ ਜੂ ਨਾਲ ਪੈਂਦੀ ਆ।
ਆਈ ਦੇ ਦੋਗੇ? ਯੂ ਨਾਲ ਪੈਂਦੀ ਆ।
ਹਾਂ, 2019 ਮਾਡਲ ਆ।
ਕਿੰਨੇ ਰੁਪਏ ਦਾ ਦੇ ਦੋਗੇ?
ਇਹਦੀ ਡਿਮਾਂਡ ਹੈਗੀ ਆ 5,67,000 ਰੁਪਈਆ, ਮੌਕੇ ਤੇ 5.5 ਲੱਖ ਦਾ ਦੇਵਾਂ।
ਠੀਕ ਆ। ਲੈ 5.5 ਲੱਖ ਦਾ ਬਣ ਜੂ ਬਾਈ, ਮੌਕੇ ਤੇ ਹੋਰ ਵੀ ਹੋ ਜੂ ਯਾਰ।
ਹਾਂ ਹਾਂ, ਮੌਕੇ ਤੇ ਹੋਰ ਵੀ ਹੋ।
ਆ ਜਾਓ। ਆਹ ਬਾਈ
ਇਹ ਬਈ ਹੈਗਾ ਗਾ ਸੋਨਾਲੀਕਾ 60 ਵਾਲਾ DI 60 RX MM super ਹੈ ਇਹ, ਠੀਕ ਆ।
ਠੀਕ ਹੈ ਜੀ। ਕਿੰਨਾ ਮਾਡਲ ਕਿੰਨਾ ਹੈ?
ਇਹ ਮਾਡਲ ਹੈਗਾ 15 ਬਾਈ।
15 ਮਾਡਲ ਆ ਜੀ।
ਹਾਂਜੀ, ਤੇ ਇਹ ਟਰੈਕਟਰ ਬਈ ਪਾਵਰ 60 ਚ ਆ, ਪਰ ਸਿਲੰਡਰ 3 ਹੈ, ਠੀਕ ਆ।
ਠੀਕ ਆ। ਠੀਕ ਆ, 3 ਸਿਲੰਡਰ ਆ ਗਿਆ।
ਇਹ ਹਾਂ ਉਹ ਚੀਜ਼ ਆ ਇਹ। ਤੇ ਟਰੈਕਟਰ ਇਹ ਵੀ ਚੈੱਕ ਕਰ ਲੈ, ਰਾਹ ਦੇਖ ਸਿਲੰਡਰ ਸਿਲੰਡਰ ਤੇ ਨਾਲੇ ਆਹ ਦੇਖੀ ਬਈ ਚੁੱਲ੍ਹੇ ਤੇ ਰੰਗ ਸਾਫ ਆ, ਨਾਲੇ ਸੁੱਕਾ।
ਠੀਕ ਹੈ। ਲੈ ਜਮੀ ਸਾਫ ਟਰੈਕਟਰ ਆ ਨਾ।
ਇਹ ਟਰੈਕਟਰ 'ਚ ਆਉਂਦੇ ਹੁੰਦੇ ਆ।
ਕਿੰਨੇ ਰੁਪਏ ਦਾ ਟਰੈਕਟਰ ਆ ਇਹ?
ਇਹ ਹੈਗਾ ਬਈ 3,70,000 ਰੁਪਿਆ ਡਿਮਾਂਡ ਆ, ਮੌਕੇ ਤੇ 3.5 ਲੱਖ ਦਾ ਦੇਵਾਂਗੇ।
ਠੀਕ ਆ, ਮੌਕੇ ਤੇ
ਤੇ ਸ਼ੋਅ ਚੈੱਕ ਕਰਾ ਬੱਬੂ, ਉੱਤੋਂ ਦੀਂਦਾ ਨਾ ਮੂੰਹ ਹਲੇ ਵੀ ਸਾਫ ਬਈ ਸੰਭਿਆ ਹੋਇਆ।
ਜਮੀ ਸਾਫ ਆ ਪਿਆ। ਇਹ ਬਈ 744 XT।
ਇਹ ਆ ਗਿਆ ਬਈ 744 XT ਜਿਹੜੇ ਬੰਦ ਹੋ ਗਏ।
ਅੱਛਾ ਜੀ।
ਇਹ ਸ਼ੋਅ ਦੀ ਬਾਹਲੀ ਡਿਮਾਂਡ ਆ ਬਈ।
ਕਿੰਨਾ ਮਾਡਲ ਕਿੰਨਾ ਇਹ?
ਇਹ 2022 ਮਾਡਲ ਆ ਬਈ, ਦੇਖਣ ਨੂੰ ਇਹ 25 ਮਾਡਲ ਲੱਗਦਾ।
22 ਮਾਡਲ ਆ। ਸਹੀ ਗੱਲ ਆ ਜੀ। ਹੁਣ ਆਉਂਦਾ ਨਹੀਂ ਹੈਗਾ ਬਈ ਇਹ ਹੁਣ?
ਹੁਣ ਨਹੀਂ ਆਉਂਦਾ ਬਾਈ, ਇਹ ਸ਼ੋਅ ਆਉਂਦੀ ਨਹੀਂ।
ਠੀਕ ਆ।
ਤੇ ਦੇਖ ਸਕਦੇ ਹੋ ਤੁਸੀਂ ਸਾਰਾ ਬ੍ਰਾਂਡ ਨਿਊ ਆ ਬਾਈ। ਇਹ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਵਾਲਾ ਬਾਈ। ਆ ਮਗਰਾੜਾਂ 'ਚ ਦੇਖ,
ਇਹ ਵੀ 22 ਮਾਡਲ ਆ। ਕਿੰਨਾ ਚੱਲਿਆ, ਕਿੰਨਾ ਹੋਇਆ ਬਈ?
ਇਹ ਚੱਲਿਆ ਬਾਈ 800 ਘੰਟਾ ਰੇਨਲ ਚੱਲਿਆ।
ਅੱਛਾ।
ਜਿਹੜੇ ਜ਼ਿਮੀਦਾਰ ਤੋਂ ਲਿਆਂਦਾ ਉਹਦੇ ਨਾਲ ਗੱਲ ਕਰਾ ਦਾਂਗੇ ਸਾਡਾ, ਕਿਉਂਕਿ ਗੱਲ ਕਰਾਉਣ ਨੂੰ ਤਾਂ ਕਿਹਾ, ਸਾਡਾ PB 19 local number ਆ, ਇਹ ਇੱਥੋਂ ਹੀ ਲਿਆ, ਬਰਨਾਲੇ ਤੋਂ ਲਵਿਓਂ ਹੀ ਲਿਆ।
ਲੋਕਲ ਨੰਬਰ ਆ ਬਰਨਾਲੇ ਦਾ। ਠੀਕ ਆ।
ਹਾਂਜੀ, ਇਹਦੀ ਬਈ 6,45,000 ਰੁਪਈਆ ਡਿਮਾਂਡ ਆ, ਮੌਕੇ ਤੇ 6,20,000 ਦਾ ਦੇਵਾਂਗੇ।
ਕੀ ਡਿਮਾਂਡ ਆ ਵੀ ਇਹਦੀ? ਮੌਕੇ ਤੇ? ਠੀਕ ਆ।
ਤੇ ਟਰੈਕਟਰ ਦੀ ਕੰਡੀਸ਼ਨ ਜੇ 100 ਚੋਂ 98% ਨਾ ਹੋਈ ਵੀਡੀਓ ਦੇਖ ਕੇ ਜਿਹੜਾ ਆਊਗਾ ਤਾਂ 6 ਲੱਖ ਆਪਦਾ ਆਇਓ, ਜਿੰਨਾ ਖਰਚਾ ਹੋਊ ਰਾਹ ਦਾ ਮੈਂ ਦਊਂ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਫੁੱਲ ਗਾਰੰਟੀ ਹੈਗੀ ਆ।
ਹਾਂ ਪੂਰੀ ਫੁੱਲ ਹੈ।
ਬਾਈ ਮੋਡੀਫਾਈ ਕਰਿਆ ਪਿਆ।
ਇਹ ਬਈ ਕਰਿਆ ਹੋਇਆ ਸ਼ੌਂਕ ਨੂੰ ਲਾ ਲੈਂਦੇ ਸੰਗਲ ਹੈ ਨਾ ਸਟੀਅਰਿੰਗ।
ਹਾਂ, ਸੌ ਕੀ ਲੱਗਿਆ ਨਾ। ਹਾਂ, ਇਹ ਕਿਹੜਾ ਬਈ?
ਤੇ ਇਹ ਬਈ ਇਹ ਹੈਗਾ ਨਿਊ ਹਾਲੈਂਡ 3730 ਸੁਪਰ।
ਇਹ ਨਿਊ ਹੈ। ਕਿੰਨਾ ਮਾਡਲ ਕਿੰਨਾ ਇਹ?
ਇਹ ਬਈ ਮਾਡਲ 2013 ਦਾ। ਇਹ ਕਰੀਪਰ ਗੇਅਰ ਵਾਲਾ, ਦੋ ਹਿਸਾਬ ਦੇ ਆਉਂਦਾ, ਇੱਕ ਸਿੰਪਲ ਗੇਅਰ ਵਾਲਾ ਆਉਂਦਾ, ਇੱਕ ਕਰੀਪਰ ਗੇਅਰ ਵਾਲਾ ਆਉਂਦਾ।
ਕਰੀਪਰ ਗੇਅਰ ਚ ਆ ਗਿਆ। ਹਾਂ, ਕਰੀਪਰ ਗੇਅਰ।
ਇਹ ਕਰੀਪਰ ਗੇਅਰ ਵਾਲਾ, ਇਹ 2013 ਮਾਡਲ ਆ ਬਈ।
ਠੀਕ ਆ।
ਤੇ ਆਹ ਟਾਇਰ ਟੂਰ ਚੈੱਕ ਕਰੋ, ਕਹਾੜਿਆਂ ਵਰਗੇ ਪਏ ਨੇ, ਠੀਕ ਆ।
ਸਹੀ ਗੱਲ ਆ। ਇਹ ਨਾਲ ਦੀ ਨੇ ਟਾਇਰ ਇਹਦੇ
ਤੇ ਇਹਦੇ ਨਾਲ ਵੀ ਬਾਅਦ ਚ ਦੁਬਾਰੇ ਦੇ ਆ।
ਦੁਬਾਰੇ ਦੇ ਨਾ।
ਹਾਂ, ਇਹ ਪਰਸੈਂਟ ਹੈਗੇ ਆ ਬਈ 75 ਪੈਸੇ ਟਾਇਰ।
ਕਿੰਨੇ ਪਰਸੈਂਟ ਹੋਣਗੇ ਟਾਇਰ ਫਿਰ ਵੀ? 75-80% ਹੈਗਾ ਨਾ।
ਹਾਂ, ਤੇ ਇਹਦੀ ਡਿਮਾਂਡ ਹੈਗੀ ਆ 4,60,000 ਰੁਪਏ।
ਠੀਕ ਹੈ ਜੀ।
ਹਾਂ,
ਲੈ ਵੀ 4,60,000 ਰੁਪਏ ਡਿਮਾਂਡ ਆ, ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊਗਾ ਨਾ।
ਕੋਈ ਗੱਲ ਕਰ ਲਾਂ। ਹਾਂ ਜੀ, ਇਹ ਬਈ ਸੋਨਾਲੀਕਾ DI 60 ਆ, ਸਿਕੰਦਰ ਮਾਡਲ ਆ, HDM ਆ, 60, ਇਹ 3 ਸਪੀਡ ਆ ਬਈ, ਨਾਲ ਦੇ ਟਾਇਰ ਨੇ, 1100 ਘੰਟਾ ਚੱਲਿਆ ਹੋਇਆ ਬਈ।
ਇਹ ਬਈ ਸੋਨਾਲੀਕਾ ਸਿਕੰਦਰ ਮਾਡਲ ਆ। ਠੀਕ ਹੈ ਜੀ। ਠੀਕ ਆ, 3 ਸਪੀਡ ਆ। ਕਿੰਨਾ ਚੱਲਿਆ, ਕਿੰਨਾ ਹੋਇਆ? 1100 ਘੰਟਾ ਚੱਲਿਆ ਹੈ ਨਾ।
ਹਾਂ,
ਲੈ ਵੀ ਟਰੈਕਟਰ ਇਹ ਵੀ ਸਾਫ ਆ ਜਮਾ ਨਾ। ਕਿੰਨਾ ਮਾਡਲ ਦੱਸਿਆ ਸੀਗਾ?
ਜਮਾ ਸਾ 2020 ਮਾਡਲ ਆ ਬਈ, ਕੰਡੀਸ਼ਨ ਦਾ 23 24 ਮਾਡਲ ਵਰਗਾ ਪਿਆ ਬਈ।
20 ਮਾਡਲ ਆ ਵੀ ਮਿੱਤਰੋ, ਦੇਖ ਸਕਦੇ ਹੋਗੇ। ਕੰਡੀਸ਼ਨ ਜਮਾ ਸਾਫ ਆ ਗਿਆ ਨਾ।
ਹਾਂ ਜੀ, ਇਹ ਬਈ ਇਹਦੀ ਡਿਮਾਂਡ ਹੈਗੀ ਆ 6,20,000 ਰੁਪਏ, ਮੌਕੇ ਤੇ 6 ਲੱਖ ਦਾ ਦੇਵਾਂਗੇ।
ਕਿੰਨੇ ਦਾ ਬਣ ਜੂਗਾ ਇਹ? ਹਾਂਜੀ, ਆਹਾ ਬਈ ਪੁਰਾਣਾ ਜਿਹਾ ਕਿਵੇਂ ਖੜਾਇਆ ਪਿਆ ਹੈਗਾ।
ਇਹ ਵੀ ਬਈ ਹੈਗਾ, ਵਿੱਚ ਕੱਟ ਲੈਂਦੇ ਆ ਨਾ ਟਰੈਕਟਰ ਅਸੀਂ।
ਅੱਛਾ, ਕਿੰਨੇ ਮਾਡਲ ਕਿੰਨੇ ਆ ਇਹ?
ਇਹ ਬਈ 1993 ਮਾਡਲ ਆ।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹ ਚਾਹੀਦਾ ਹੋਵੇ ਮੋਡੀਫਾਈ ਕਰਨ ਵਾਲਾ, ਹਾਂ 3700 ਬਈ, ਠੀਕ ਹੈ ਜੀ।
ਹਾਂ, ਫੋਰਡ 3600 ਆ। ਹਾਂ ਹਾਂ, ਤਾਂ ਦੇ ਦਾਂਗੇ।
ਕਿੰਨੇ ਰੁਪਏ ਦਾ ਬਣ ਜੂ ਇਹ?
ਇਹ ਬਣ ਜੂ, ਇਹ 1.5 ਲੱਖ ਡਿਮਾਂਡ ਆ ਬਈ ਇਹਦੀ, 1.30 ਦਾ ਦੇਵਾਂਗੇ ਮੌਕੇ ਤੇ।
1.5 ਲੱਖ ਰੁਪਏ ਡਿਮਾਂਡ ਆ ਬਈ, ਦੇਖ ਸਕਦੇ ਹੋ 1.30 ਦਾ ਮੌਕੇ ਤੇ ਬਣ ਜੂਗਾ।
ਦੇ ਆਹ ਰੇਨਾ ਰੰਗ ਪਿਆ ਬਾਈ ਫੋਰਡ ਦਾ, ਇਹਦੀ ਸੋਹ ਤੇ 93 ਮਾਡਲ ਆ ਜਿਹੜੇ ਹਿਸਾਬ ਦਾ।
ਸਹੀ ਸਹੀ ਗੱਲ ਹੈ। ਠੀਕ ਆ ਜੀ, ਆ ਜਾਓ ਬਈ ਮਿੱਤਰੋ, ਤੇ
ਹਾਂ ਜੀ, ਆਪਾਂ ਬਾਈ ਟਰੈਕਟਰ ਕਿਰਾਏ ਕਰੂਏ ਤੇ ਵੀ ਦੇ ਦਿੰਨੇ ਆ।
ਕਿਰਾਏ ਦੇ ਉੱਪਰ ਵੀ ਦਿੰਦੇ ਹੋ।
ਜਿਵੇਂ ਹੁਣ ਮਸ਼ੀਨਾਂ ਚੱਲਣਗੀਆਂ ਗੱਠਾਂ ਬਣਾਉਣ ਵਾਲੀ, ਕਈ ਤੂੜੀ ਨਹੀਂ ਬਣਾਉਂਦੇ, ਇਸ ਰੁੱਤ 'ਚ ਵੀ ਗੱਠਾਂ ਬਣਾਉਣੀਆਂ ਪੈ ਜਾਂਦੀਆਂ ਹਨਾ, ਉਹ ਤੇ ਕਿਰਾਏ ਤੇ ਦੇ ਦਾਂਗੇ।
ਹੂੰ ਹੂੰ ਠੀਕ ਆ। ਹੂੰ ਹੂੰ
ਜਾਂ ਕਿਸੇ ਬੰਦੇ ਨੇ ਊਂ ਵਾਹੁਣ ਕਰਨ ਨੂੰ ਲੈ ਕੇ ਜਾਣਾ ਟਰੈਕਟਰ ਬਈ, ਉਹਨੂੰ ਵੀ ਕਿਰਾਏ ਤੇ ਦੇ ਦਾਂਗੇ।
ਹੂੰ
ਜਾਂ ਕੋਈ ਹੋਰ ਮਸ਼ੀਨ ਜਾਂ ਕਬੈਨ ਤੇ ਧਰਨਾ ਉਹ ਵੀ ਦੇ ਦਾਂਗੇ, ਰੀਪਰ ਤੇ ਚਲਾਉਣਾ ਉਹ ਵੀ ਦੇ ਦਾਂਗੇ।
ਆਈਏ ਕਿੱਥੇ ਬਈ ਜੇ ਆਉਣਾ?
ਆਉਣਾਗਾ ਬਈ ਆਪਾਂ ਸਟੈਂਡਰਡ ਚੌਂਕ ਹੰਡਿਆਇਆ, ਨੈਸ਼ਨਲ ਹੋਟਲ ਦੇ ਨਾਲ ਹੀ ਆਪਣਾ ਸ਼ੋਰੂਮ ਆ, Baba Tractor sale purchase Handiaya, ਜਿੱਥੇ ਉਹ ਨਵੀਂ ਆਊਟਲੈਟ ਬਣੀ ਆ।
ਹਾਂਜੀ। ਹੂੰ ਠੀਕ ਆ, ਠੀਕ ਹੈ,
ਕਿਉਂਕਿ ਕਈ ਭਾਈਆਂ ਨੂੰ ਪਤਾ ਨਹੀਂ ਨਾ, ਇਸ ਕਰਕੇ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਬਈ ਇਹ।
ਠੀਕ ਹੈ। ਨੰਬਰ ਬੋਲ ਦਿਓ ਯਾਰ ਇੱਕ ਵਾਰ।
ਨੰਬਰ ਆਪਣਾ ਹੈਗਾ ਜੀ 9501214601।
ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਚਾਹੀਦਾ ਹੋਵੇ ਤਾਂ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ ਬਈ, ਸਾਫ਼ ਕੰਡੀਸ਼ਨ ਦੇ ਟਰੈਕਟਰ ਸਾਰੇ।
ਹਾਂਜੀ
ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ, ਠੀਕ ਆ ਵੀਰੇ, thank you.